ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਸੁਖਪਾਲ ਸਿੰਘ ਖਹਿਰਾ ਨੂੰ ਅਦਾਲਤ ਤੋਂ ਮਿਲੀ ਵੱਡੀ ਰਾਹਤ। ਕਪੂਰਥਲਾ ਦੀ ਅਦਾਲਤ 'ਚ ਕੇਸ ਦੀ ਹੋਈ ਸੁਣਵਾਈ। ਸੁਣਵਾਈ ਦੌਰਾਨ ਅਦਾਲਤ ਨੇ ਸੁਣਿਆ ਦੋਵਾਂ ਧਿਰਾਂ ਦੀਆਂ ਦਲੀਲਾਂ। ਅੰਤ 'ਚ ਅਦਾਲਤ ਨੇ ਖਹਿਰਾ ਨੂੰ ਦਿੱਤੀ ਜ਼ਮਾਨਤ। ਗੈਰ ਕਾਨੂੰਨੀ ਮਾਈਨਿੰਗ ਦੇ ਮਾਮਲੇ 'ਚ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਨੋਟਿਸ ਕੀਤਾ ਜਾਰੀ। ਨਵਜੋਤ ਸਿੰਘ ਸਿੱਧੂ ਨੇ ਐਨਜੀਟੀ 'ਚ ਦਾਇਰ ਕੀਤੀ ਸੀ ਪਟੀਸ਼ਨ, ਸਰਕਾਰ ਤੋਂ ਗਿਆਰਾਂ ਮਾਰਚ ਤੱਕ ਮੰਗਿਆ ਜਵਾਬ। ਪੰਜਾਬ ਦੇ ਤੇਰਾਂ ਹਜ਼ਾਰ ਤੋਂ ਵੱਧ ਗ੍ਰਾਮ ਪੰਚਾਇਤਾਂ ਨੂੰ ਭੰਗ ਕਰਨ ਦੀ ਤਿਆਰੀ 'ਚ ਸਰਕਾਰ। ਪੇਂਡੂ ਵਿਕਾਸ ਤੇ ਪੰਚਾਇਤੀ ਵਿਭਾਗ ਵੱਲੋਂ ਅਫਸਰਾਂ ਨੂੰ ਪੱਤਰ ਜਾਰੀ। ਆਉਣ ਵਾਲੇ ਦਿਨਾਂ 'ਚ ਨੋਟੀਫਿਕੇਸ਼ਨ ਹੋ ਸਕਦਾ ਹੈ ਜਾਰੀ। ਸੁਖਬੀਰ ਸਿੰਘ ਬਾਦਲ ਖਿਲਾਫ ਐਫ ਆਈ ਆਰ ਤੇ ਸੁਪਰੀਮ ਕੋਰਟ ਦਾ ਆਇਆ ਫੈਸਲਾ। ਸੁਪਰੀਮ ਕੋਰਟ ਨੇ ਹਾਈ ਕੋਰਟ ਦਾ ਫੈਸਲਾ ਰੱਖਿਆ ਬਰਕਰਾਰ। ਪੰਜਾਬ ਸਰਕਾਰ ਦੀ ਅਪੀਲ ਕਰ ਦਿੱਤੀ ਖਾਰਜ। ਹੁਣ ਖਬਰਾਂ ਵਿਸਥਾਰ ਨਾਲ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੂੰ ਅੱਜ ਕਪੂਰਥਲਾ ਦੀ ਅਦਾਲਤ ਨੇ ਵੱਡੀ ਰਾਹਤ ਦਿੰਦੇ ਹੋਏ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਹੈ। ਪੁਲਿਸ ਨੇ ਬਾਰਾਂ ਜਨਵਰੀ ਨੂੰ ਰਿਕਾਰਡ ਪੇਸ਼ ਕੀਤਾ ਸੀ। ਅੱਜ ਮਾਣਯੋਗ ਅਦਾਲਤ ਨੇ ਦੋਵਾਂ ਧਿਰਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਜ਼ਮਾਨਤ ਪਟੀਸ਼ਨ ਤੇ ਆਪਣਾ ਫੈਸਲਾ ਸੁਣਾਇਆ। ਇਸੇ ਦੌਰਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਬਿਆਨ ਵੀ ਸਾਹਮਣੇ ਆਇਆ।
ਅਠਾਈ ਸਤੰਬਰ ਨੂੰ ਸੁਖਪਾਲ ਖਹਿਰਾ ਨੂੰ ਪੰਜਾਬ ਪੁਲਿਸ ਨੇ ਨਸ਼ਾ ਤਸਕਰੀ ਦੇ ਨਾਲ ਜੁੜੇ ਕੇਸ 'ਚ ਗ੍ਰਿਫਤਾਰ ਕੀਤਾ ਸੀ। ਹਾਲਾਂਕਿ ਖਹਿਰਾ ਨੂੰ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ ਜਦੋਂ ਉਹਨਾਂ ਦੇ ਕੇਸ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਸੀ, ਤਾਂ ਇਸ ਤੋਂ ਬਾਅਦ ਪੰਜਾਬ ਪੁਲਿਸ ਨੇ ਇੱਕ ਨਵਾਂ ਕੇਸ ਦਰਜ ਕਰ ਮੁੜ ਤੋਂ ਗ੍ਰਿਫਤਾਰ ਕਰ ਲਿਆ ਸੀ। ਇਸ ਨਵੇਂ ਕੇਸ ਦਾ ਮਾਮਲਾ ਕਪੂਰਥਲਾ ਦੇ ਥਾਣਾ ਸੁਭਾਨਪੁਰ ਵਿੱਚ ਪਿੰਡ ਗਰਾਵਾਲ ਨਿਵਾਸੀ ਮਹਿਲਾ ਰਣਜੀਤ ਕੌਰ ਦੀ ਸ਼ਿਕਾਇਤ ਤੇ ਖਹਿਰਾ ਦੇ ਖਿਲਾਫ ਧਾਰਾ ਇੱਕ ਸੌ ਪਚਾਨਵੇਂ ਏ ਅਤੇ ਧਾਰਾ ਪੰਜ ਸੌ ਛੇ ਦੇ ਅਧੀਨ ਕੇਸ ਦਰਜ ਕੀਤਾ ਗਿਆ ਸੀ। ਸ਼ਿਕਾਇਤਕਰਤਾ ਨੇ ਦੱਸਿਆ ਕਿ ਵਿਧਾਇਕ ਸੁਖਪਾਲ ਖਹਿਰਾ ਨੇ ਉਸ ਨੂੰ ਝੂਠੀ ਗਵਾਹੀ ਦੇਣ ਲਈ ਧਮਕਾ ਰਹੇ ਸਨ। ਖਹਿਰਾ ਦੀ ਰਿਹਾਈ ਦੀ ਖਬਰ ਆਉਣ ਤੋਂ ਬਾਅਦ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਉਹਨਾਂ ਦੇ ਪੁੱਤਰ ਮਹਿਤਾਬ ਖਹਿਰਾ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ। ਉਹਨਾਂ ਪੋਸਟ ਸਾਂਝੀ ਕਰਦਿਆਂ ਲਿਖਿਆ ਕਿ ਵਾਹਿਗੁਰੂ ਜੀ ਦੀ ਕਿਰਪਾ ਨਾਲ ਮੇਰੇ ਪਿਤਾ ਮੁੱਖ ਮੰਤਰੀ ਦੇ ਨਿੱਜੀ ਨਿਰਦੇਸ਼ਾਂ ਤੇ ਉਹਨਾਂ ਦੇ ਖਿਲਾਫ ਦਰਜ ਕੀਤੇ ਦੂਜੇ ਝੂਠੇ ਅਤੇ ਬਦਲਾਖੋਰੀ ਦੇ ਮਾਮਲੇ 'ਚ ਕਪੂਰਥਲਾ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਏ। ਅਸੀਂ ਉਹਨਾਂ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸੱਚਾਈ ਦਾ ਸਮਰਥਨ ਕੀਤਾ ਅਤੇ ਮੇਰੇ ਪਿਤਾ ਦੀ ਆਜ਼ਾਦੀ ਤੇ ਇਹਨਾਂ ਪਿਛਲੇ ਚਾਰ ਮਹੀਨਿਆਂ ਦੇ ਵਹਿਸ਼ੀ ਹਮਲੇ ਦੌਰਾਨ ਮੇਰੇ ਪਿਤਾ ਨਾਲ ਖੜ੍ਹੇ ਰਹੇ। ਸੱਚ ਨੂੰ ਦਬਾਇਆ ਜਾ ਸਕਦਾ ਏ, ਪਰ ਸੱਚਾਈ ਨੂੰ ਹਰਾਇਆ ਨਹੀਂ ਜਾ ਸਕਦਾ। ਅਸੀਂ ਸਾਰੇ ਉਹਨਾਂ ਦੀ ਨਾਭਾ ਜੇਲ੍ਹ ਤੋਂ ਰਿਹਾਈ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਜਦੋਂ ਸੁਖਪਾਲ ਖਹਿਰਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਇਸ ਦਾ ਵੱਡੇ ਪੱਧਰ ਤੇ ਵਿਰੋਧ ਹੋਇਆ ਸੀ। ਵਿਰੋਧੀਆਂ ਵੱਲੋਂ ਇਸ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਜੰਮ ਕੇ ਘੇਰਿਆ ਗਿਆ। ਇਸ ਦੌਰਾਨ ਖਹਿਰਾ ਖਿਲਾਫ ਕੀਤੀਆਂ ਜਾ ਰਹੀਆਂ ਕਾਰਵਾਈਆਂ ਦੀ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਨਿੰਦਾ ਕੀਤੀ ਏ।
ਸਿੱਧੂ ਦੇ ਪਿਤਾ ਬਲਕੌਰ ਸਿੰਘ ਨੇ ਇਸ ਨੂੰ ਸਿਰਫ ਬਦਲਾਖੋਰੀ ਦੀ ਰਾਜਨੀਤੀ ਕਰਾਰ ਦਿੱਤਾ ਹੈ। ਸੋਸ਼ਲ ਮੀਡੀਆ ਤੇ ਪੋਸਟ ਜਾਰੀ ਕਰਦੇ ਹੋਏ ਬਲਕਾਰ ਸਿੰਘ ਨੇ ਕਿਹਾ ਕਿ ਸਰਕਾਰ ਵੱਲੋਂ ਸੁਖਪਾਲ ਖਹਿਰਾ ਨੂੰ ਪਰੇਸ਼ਾਨ ਕਰਨ ਅਤੇ ਝੂਠੇ ਕੇਸ ਪਾ ਕੇ ਜੇਲ੍ਹ ਵਿੱਚ ਰੱਖਣ ਦੀ ਸਖਤ ਨਿੰਦਾ ਕਰਦਾ ਹਾਂ। ਇਹ ਨਿਰੋਲ ਸਿਆਸੀ ਬਦਲਾਖੋਰੀ ਏ। ਲੋਕਾਂ ਦੀ ਗੱਲ ਕਰਦਿਆਂ ਵਿਰੋਧੀ ਧਿਰਾਂ ਦੀ ਆਵਾਜ਼ ਦਬਾਉਣ ਲਈ ਤਾਂ ਸਰਕਾਰ ਕੋਲ ਤੰਤਰ ਹੈ, ਪਰ ਜਿਨ੍ਹਾਂ ਨੇ ਮੇਰੇ ਬੇਟੇ ਦੀ ਸੁਰੱਖਿਆ ਜਾਣਕਾਰੀ ਲੀਕ ਕੀਤੀ, ਉਨ੍ਹਾਂ ਤੱਕ ਪਹੁੰਚਣ ਲਈ ਸਰਕਾਰ ਅਸਫਲ ਏ। ਇਸ ਦੇ ਨਾਲ ਹੀ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਹੁਣ ਅਸੀਂ ਉਮੀਦ ਕਰਦੇ ਹਾਂ ਕਿ ਸੁਖਪਾਲ ਖਹਿਰਾ ਦੇ ਬਾਹਰ ਆਉਣ ਤੋਂ ਪਹਿਲਾਂ ਪੰਜਾਬ ਪੁਲਿਸ ਵੱਲੋਂ ਕੋਈ ਵੱਡੀ ਕਾਰਵਾਈ ਨਹੀਂ ਕੀਤੀ ਜਾਵੇਗੀ।
ਐਨਜੀਟੀ ਨੇ ਪੰਜਾਬ ਵਿੱਚ ਗੈਰ ਕਾਨੂੰਨੀ ਮਾਈਨਿੰਗ ਦੇ ਮਾਮਲੇ ਵਿੱਚ ਸੂਬਾ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਨਾਜਾਇਜ਼ ਮਾਈਨਿੰਗ ਦੇ ਮਾਮਲੇ 'ਚ ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਨੇ ਐਨਜੀਟੀ 'ਚ ਪਟੀਸ਼ਨ ਦਾਇਰ ਕੀਤੀ ਸੀ। ਅੱਜ ਇਸ ਪਟੀਸ਼ਨ ਤੇ ਸੁਣਵਾਈ ਦੌਰਾਨ ਸਰਕਾਰ ਨੂੰ ਇਹ ਨੋਟਿਸ ਜਾਰੀ ਕੀਤਾ ਗਿਆ ਹੈ। ਐਨਜੀਟੀ ਨੇ ਸਰਕਾਰ ਤੋਂ ਗਿਆਰਾਂ ਮਾਰਚ ਤੱਕ ਜਵਾਬ ਮੰਗਿਆ ਹੈ।
ਪੰਜਾਬ 'ਚ ਚੱਲ ਰਹੀ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਕਾਂਗਰਸ ਆਗੂ ਨਵਜੋਤ ਸਿੰਘ ਸਿੱਧੂ ਨੇ ਰੋਪੜ 'ਚ ਹੋ ਰਹੀ ਨਾਜਾਇਜ਼ ਮਾਈਨਿੰਗ ਨੂੰ ਲੈ ਕੇ ਐਨਜੀਟੀ 'ਚ ਪਟੀਸ਼ਨ ਦਾਇਰ ਕੀਤੀ ਸੀ। ਇਸ ਪਟੀਸ਼ਨ ਤੇ ਸੁਣਵਾਈ ਕਰਦਿਆਂ ਐਨਜੀਟੀ ਨੇ ਸਰਕਾਰ ਤੋਂ ਗਿਆਰਾਂ ਮਾਰਚ ਤੱਕ ਜਵਾਬ ਮੰਗਿਆ ਹੈ ਅਤੇ ਜ਼ਿਲ੍ਹਾ ਅਧਿਕਾਰੀਆਂ ਨੂੰ ਨੋਟਿਸ ਜਾਰੀ ਕਰਕੇ ਉਨ੍ਹਾਂ ਦੇ ਖੇਤਰ ਵਿੱਚ ਮਾਈਨਿੰਗ ਸੰਬੰਧੀ ਰਿਪੋਰਟ ਮੰਗੀ ਹੈ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਅਦਾਲਤ ਨੇ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੂੰ ਵੀ ਤਲਬ ਕਰਕੇ ਦੱਸਿਆ ਹੈ ਕਿ ਉਹ ਮਾਈਨਿੰਗ ਮਾਮਲੇ ਵਿੱਚ ਫੇਲ੍ਹ ਹੋ ਗਏ ਨੇ। ਉਨ੍ਹਾਂ ਕਿਹਾ ਕਿ ਜਿੱਥੇ ਮਾਈਨਿੰਗ ਹੋ ਰਹੀ ਹੈ, ਉੱਥੇ ਹੱਥੀਂ ਮਾਈਨਿੰਗ ਕਰਨ ਦੀਆਂ ਹਦਾਇਤਾਂ ਨੇ। ਮੈਨੂਅਲ ਮਾਈਨਿੰਗ ਦਾ ਮਤਲਬ ਹੈ ਕਿ ਮਾਈਨਿੰਗ ਲਈ ਕੋਈ ਮਸ਼ੀਨ ਨਹੀਂ ਵਰਤੀ ਜਾਂਦੀ ਅਤੇ ਨਾ ਹੀ ਦਸ ਫੁੱਟ ਤੋਂ ਹੇਠਾਂ ਜਾ ਸਕਦੀ ਹੈ, ਪਰ ਜਿੱਥੇ ਮਾਈਨਿੰਗ ਹੋ ਰਹੀ ਹੈ, ਉੱਥੇ ਪੰਜਾਹ ਫੁੱਟ ਟੋਆ ਪੈ ਗਿਆ ਹੈ, ਜਿਸ ਕਾਰਨ ਹੜ੍ਹਾਂ ਦੌਰਾਨ ਹਜ਼ਾਰਾਂ ਪਿੰਡ ਪਾਣੀ ਵਿੱਚ ਡੁੱਬ ਗਏ ਨੇ।
कोर्ट ने हिदायत दी है और कोर्ट ने एक्नॉलेजमेंट की है। सितंबर में कोर्ट ने इनके सभी ऑफिशियल्स को बुला के कहा कि आप फेल हो गए हो इलीगल माइनिंग को रोकने से, it's a failure of the government. ये कोर्ट ने इन पे निशाना साधा है, बुला के जलील किया है कोर्ट रूम में। सबसे बड़ी बात, जहां माइनिंग हो रही है वहां पे मैनुअल माइनिंग का निर्देश है साहब पॉलिसी में। मैनुअल माइनिंग, मैनुअल माइनिंग का मतलब है कि जो भी माइनिंग होगी वो किसी पोर्कलेन से नहीं होगी, किसी मशीन से नहीं होगी। आप हाथों से, स्पेड से ट्रॉली भर सकते हैं और दस फुट के नीचे नहीं जा सकते। आप हैरान हो जाएंगे कि जहां दो दो सौ फुट के पहाड़ थे, वहां आज माइनिंग दस फुट तक नहीं, पचास फुट तक चली गई। पचास फुट।
You can just well imagine कि पचास पचास फुट के गड्ढे हैं। मैं आपको फोटो दिखा देता हूं, ये सैनी साहब ने वो फोटो सब खींची है। उसका नतीजा ये हो गया है कि एरिया फ्लड प्रोन हो गया। जब फ्लड्स आते हैं, और इस बार जून में और अगस्त में आए, हजारों विलेजेस डूब गई, हजारों गांव डूब गए पंजाब के। तब हमारे मुख्यमंत्री साहब और बाकी पॉलिटिशियन सब फोटो खिंचाते हैं जाके, "ਇਹ ਦੇਖੋ ਜੀ, ਅਸੀਂ ਆਟਾ ਲੈ ਜਾ ਰਹੇ ਹਾਂ, ਇਹ ਦੇਖੋ ਜੀ, ਅਸੀਂ ਕਿਸ਼ਤੀ 'ਚ ਚੜ ਗਏ ਹਾਂ।" तो भाई, रोकना किसने था? There are no embankments of the river.
Punjab ਸਰਕਾਰ ਵੱਲੋਂ ਸੂਬੇ ਦੀਆਂ ਸਾਢੇ ਤੇਰਾਂ ਹਜ਼ਾਰ ਗ੍ਰਾਮ ਪੰਚਾਇਤਾਂ ਨੂੰ ਭੰਗ ਕਰਨ ਦੀ ਤਿਆਰੀ ਕਰ ਲਈ ਗਈ ਹੈ। ਇਸ ਸੰਬੰਧੀ ਪੇਂਡੂ ਵਿਕਾਸ ਅਤੇ ਪੰਚਾਇਤੀ ਵਿਭਾਗ ਵੱਲੋਂ ਸੂਬੇ ਦੇ ਸਮੂਹ ਜ਼ਿਲ੍ਹਾ ਵਿਕਾਸ ਤੇ ਪੰਚਾਇਤੀ ਅਫਸਰਾਂ ਨੂੰ ਇੱਕ ਪੱਤਰ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਸਰਕਾਰ ਵੱਲੋਂ ਪੰਚਾਇਤਾਂ ਨੂੰ ਭੰਗ ਕਰਨ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਜਾ ਸਕਦਾ ਹੈ।
ਇਸ ਸੰਬੰਧੀ ਜ਼ਿਲ੍ਹਾ ਵਿਕਾਸ ਅਫਸਰਾਂ ਕੋਲੋਂ ਵੱਖ-ਵੱਖ ਪਿੰਡਾਂ 'ਚ ਪ੍ਰਬੰਧਕ ਲਗਾਉਣ ਲਈ ਅਧਿਕਾਰੀਆਂ ਦੇ ਨਾਵਾਂ ਦੀ ਮੰਗ ਸੋਲਾਂ ਜਨਵਰੀ ਤੱਕ ਕਰ ਲਈ ਗਈ ਹੈ। ਇਸ ਲਈ ਇਹ ਮੰਨਿਆ ਜਾ ਰਿਹਾ ਹੈ ਕਿ ਪੂਰੇ ਸੂਬੇ ਵਿੱਚ ਜਲਦੀ ਹੀ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ। ਪੱਤਰ 'ਚ ਕਿਹਾ ਗਿਆ ਹੈ ਕਿ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਜਿਨ੍ਹਾਂ ਦੀ ਮਿਆਦ ਪੂਰੀ ਹੋ ਚੁੱਕੀ ਹੈ, ਨੂੰ ਭੰਗ ਕਰਕੇ ਕੰਮ ਚਲਾਉਣ ਲਈ ਪ੍ਰਬੰਧਕ ਲਗਾਉਣ ਦੀ ਤਿਆਰੀ ਕੀਤੀ ਜਾਵੇ। ਦੱਸ ਦੇਈਏ ਕਿ ਪਹਿਲਾਂ ਪੰਜਾਬ ਸਰਕਾਰ ਵੱਲੋਂ ਪੰਚਾਇਤਾਂ ਨੂੰ ਭੰਗ ਕਰ ਦਿੱਤਾ ਗਿਆ ਸੀ, ਪਰ ਮਾਮਲਾ ਅਦਾਲਤ 'ਚ ਜਾਣ ਮਗਰੋਂ ਇਹਨਾਂ ਪੰਚਾਇਤਾਂ ਨੂੰ ਮੁੜ ਬਹਾਲ ਕਰ ਦਿੱਤਾ ਗਿਆ ਸੀ। ਹੁਣ ਇੱਕ ਵਾਰੀ ਫਿਰ ਇਹਨਾਂ ਪੰਚਾਇਤਾਂ ਨੂੰ ਭੰਗ ਕਰਨ ਦੀ ਤਿਆਰੀ ਚੱਲ ਰਹੀ ਹੈ। ਪੰਚਾਇਤੀ ਰਾਜ ਐਕਟ ਉੱਨੀ ਸੌ ਚੁਹੱਤਰ ਦੀ ਧਾਰਾ ਉਨੱਤੀ ਏ ਅਧੀਨ ਇਸ ਹਫ਼ਤੇ ਦੇ ਅਖੀਰ ਤੱਕ ਪੰਚਾਇਤਾਂ ਭੰਗ ਕੀਤੀਆਂ ਜਾ ਸਕਦੀਆਂ ਨੇ। ਇਹ ਵੀ ਜਾਣਕਾਰੀ ਹੈ ਕਿ ਮਾਰਚ ਤੱਕ ਚੋਣਾਂ ਹੋ ਸਕਦੀਆਂ ਨੇ। ਪੰਚਾਇਤਾਂ ਭੰਗ ਕਰਕੇ ਪ੍ਰਬੰਧਕ ਨਿਯੁਕਤ ਕਰਨ ਸੰਬੰਧੀ ਕਾਰਵਾਈ ਸ਼ੁਰੂ ਹੋ ਗਈ ਹੈ। ਪੰਚਾਇਤਾਂ ਦਾ ਕਾਰਜਕਾਲ ਪੂਰਾ ਹੋ ਗਿਆ ਹੈ, ਇਸ ਲਈ ਕਦੇ ਵੀ ਚੋਣਾਂ ਦਾ ਐਲਾਨ ਹੋ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਪੰਚਾਇਤਾਂ ਦੀ ਕੁੱਲ ਗਿਣਤੀ ਤੇਰਾਂ ਹਜ਼ਾਰ ਦੋ ਸੌ ਅਠਾਹਠ ਹੈ, ਜਿਨ੍ਹਾਂ ਵਿੱਚ ਚੋਣਾਂ ਕਰਵਾਈਆਂ ਜਾਣੀਆਂ ਹਨ। ਜਨਵਰੀ ਦੋ ਹਜ਼ਾਰ ਉੱਨੀ ਵਿੱਚ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਸਨ ਤੇ ਸਰਪੰਚਾਂ ਨੇ ਇਸ ਦੇ ਬਾਅਦ ਕੰਮ ਸੰਭਾਲਣਾ ਸੀ। ਉਹਨਾਂ ਦਾ ਕਾਰਜਕਾਲ ਜਨਵਰੀ ਦੋ ਹਜ਼ਾਰ ਚੌਵੀ 'ਚ ਖਤਮ ਹੋ ਰਿਹਾ ਹੈ। ਪੰਜਾਬ ਸਰਕਾਰ ਇਹਨਾਂ ਚੋਣਾਂ ਵਿੱਚ ਦੇਰੀ ਨਹੀਂ ਕਰਨਾ ਚਾਹੁੰਦੀ ਤੇ ਸੰਭਾਵਨਾ ਹੈ ਕਿ ਜਨਵਰੀ ਦੋ ਹਜ਼ਾਰ ਚੌਵੀ ਵਿੱਚ ਹੀ ਗ੍ਰਾਮ ਪੰਚਾਇਤ ਚੋਣਾਂ ਕਰਵਾਈਆਂ ਜਾ ਸਕਦੀਆਂ ਨੇ।
ਸੁਪਰੀਮ ਕੋਰਟ ਨੇ ਸ਼ੁੱਕਰਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਵਿਰੁੱਧ ਦੋ ਹਜ਼ਾਰ ਇੱਕੀ ਵਿੱਚ ਦਰਜ ਐਫ ਆਈ ਆਰ ਨੂੰ ਰੱਦ ਕਰਨ ਦੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਨੂੰ ਚੁਣੌਤੀ ਦੇਣ ਵਾਲੀ ਪੰਜਾਬ ਸਰਕਾਰ ਦੀ ਅਪੀਲ ਨੂੰ ਰੱਦ ਕਰ ਦਿੱਤਾ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਸੁਪਰੀਮ ਕੋਰਟ ਤੋਂ ਰਾਹਤ ਮਿਲੀ ਏ। ਸੁਪਰੀਮ ਕੋਰਟ ਨੇ ਬਾਦਲ ਖਿਲਾਫ ਦਰਜ ਐਫ ਆਈ ਆਰ ਨੂੰ ਰੱਦ ਕਰਨ ਦੇ ਹਾਈ ਕੋਰਟ ਦੇ ਫੈਸਲੇ ਨੂੰ ਬਰਕਰਾਰ ਰੱਖਦੇ ਹੋਏ ਪੰਜਾਬ ਸਰਕਾਰ ਦੀ ਅਪੀਲ ਖਾਰਜ ਕਰ ਦਿੱਤੀ ਏ। ਕੋਰਟ ਨੇ ਪੁੱਛਿਆ ਹੈ ਕਿ ਇਹ ਅਜਿਹਾ ਮਾਮਲਾ ਨਹੀਂ ਹੈ ਜਿੱਥੇ ਸੂਬਾ ਸਰਕਾਰ ਨੂੰ ਅਪੀਲ ਕਰਨੀ ਚਾਹੀਦੀ ਸੀ। ਇਸ ਦੇ ਨਾਲ ਹੀ ਅਰਸ਼ਦੀਪ ਕਲੇਰ ਨੇ ਕਿਹਾ ਕਿ ਮਾਈਨਿੰਗ ਮਾਫੀਏ ਨਾਲ ਮਿਲੀਆਂ ਆਪ ਅਤੇ ਕਾਂਗਰਸ ਦੋਹਾਂ ਵੱਲੋਂ ਸੁਖਬੀਰ ਬਾਦਲ ਨੂੰ ਝੂਠੇ ਮਾਮਲੇ 'ਚ ਫਸਾਉਣ ਲਈ ਕੀਤੇ ਯਤਨ ਮਾਣਯੋਗ ਸੁਪਰੀਮ ਕੋਰਟ ਨੇ ਅਸਫਲ ਕਰ ਦਿੱਤੇ ਨੇ। ਜਸਟਿਸ ਅਭੇ ਐਸ ਓਕ ਦੀ ਅਗਵਾਈ ਵਾਲੇ ਬੈਂਚ ਨੇ ਪੰਜਾਬ ਹਾਈ ਕੋਰਟ ਦੇ ਅਗਸਤ ਦੋ ਹਜ਼ਾਰ ਤੇਈ ਦੇ ਫੈਸਲੇ ਖਿਲਾਫ ਪੰਜਾਬ ਸਰਕਾਰ ਦੀ ਅਪੀਲ ਤੇ ਸਵਾਲ ਉਠਾਉਂਦੇ ਹੋਏ ਕਿਹਾ ਕਿ ਆਈ ਪੀ ਸੀ ਦੀ ਧਾਰਾ ਦੋ ਸੌ ਸੱਤਰ ਨੂੰ ਦਿਖਾਉਣ ਲਈ ਸਬੂਤ ਕਿੱਥੇ ਨੇ।
ਜਾਂ ਧਾਰਾ ਤਿੰਨ ਸੌ ਇਕਤਾਲੀ ਤਹਿਤ ਐਫ ਆਈ ਆਰ ਦੇਖੀਏ ਤਾਂ ਇਸ ਤੋਂ ਸਪਸ਼ਟ ਹੈ ਕਿ ਅਜਿਹਾ ਕੋਈ ਅਪਰਾਧ ਬਣਦਾ ਹੀ ਨਹੀਂ।
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜਿਹੜਾ ਮਾਈਨਿੰਗ ਮਾਫੀਆ ਸਟੇਟ ਦੇ ਵਿੱਚ ਚੱਲ ਰਿਹਾ ਹੈ, ਉਹਨਾਂ ਦੀ ਮਿਲੀ ਭੁਗਤ ਇਹ ਸੁਪਰੀਮ ਕੋਰਟ ਦੇ ਆਰਡਰ ਤੋਂ ਨੰਗਿਆ ਹੋ ਜਾਂਦੀ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਾਂਗਰਸ ਦੀ ਸਰਕਾਰ ਦੇ ਦੌਰਾਨ ਜੋ ਇਲੀਗਲ ਮਾਈਨਿੰਗ ਮਾਫੀਆ ਚੱਲ ਰਿਹਾ ਸੀ, ਉਹਨੂੰ ਰੋਕਣ ਦੇ ਲਈ ਮਾਈਨਿੰਗ ਸਾਈਟ ਦੇ ਉੱਤੇ ਰੇਡ ਕੀਤੀ, ਪਰ ਕਿਉਂਕਿ ਉਹ ਕਾਂਗਰਸ ਦੀ ਸਰਕਾਰ ਦੇ ਚਹੇਤੇ ਸੀ, ਸਰਕਾਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਪਰਚਾ ਦਰਜ ਕਰਤਾ, ਜਿਹੜਾ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕੁਐਸ਼ ਕੀਤਾ। ਉਹਨਾਂ ਨੇ ਕਿਹਾ ਕਿ ਇਸ ਗੱਲ ਤੇ ਕੀ ਪਰਚਾ ਬਣਦਾ, ਇੱਕ ਤਾਂ ਗਲਤ ਕੰਮ ਰੋਕਣਗੇ, ਉਹ ਤੋਂ ਸਰਕਾਰ ਨੇ ਪਰਚਾ ਦਰਜ ਕੀਤਾ। ਤੇ ਹੁਣ ਸਾਡੀ ਜਿਹੜੀ ਮੌਜੂਦਾ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਇਹ ਮਾਈਨਿੰਗ ਮਾਫੀਆ ਦੇ ਹੱਕ ਦੇ ਵਿੱਚ ਦਿੱਲੀ ਸੁਪਰੀਮ ਕੋਰਟ ਭੱਜੀ ਗਈ। ਮੈਂ ਕਿਉਂ ਕਹਿਣਾ ਕਿ ਜੋ ਕਾਂਗਰਸ ਦਾ ਮਾਫੀਆ ਸੀ, ਉਹਨੂੰ ਅੱਜ ਆਮ ਆਦਮੀ ਪਾਰਟੀ ਪੁਸ਼ਤ ਪਨਾਹੀ ਦੇ ਰਹੀ ਹੈ, ਕਿਉਂਕਿ ਹੁਣ ਅਲਾਇੰਸ ਵੀ ਹੋ ਚੱਲਿਆ ਹੈ। ਸੋ ਜਿਹੜੇ ਉਹਨਾਂ ਦੇ ਕਮਾਊ ਪੁੱਤ ਸੀ, ਉਹੀ ਇਹਨਾਂ ਦੇ ਕਮਾਊ ਪੁੱਤ ਨੇ। ਸੁਪਰੀਮ ਕੋਰਟ ਗਈ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਿ ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਜਿਹੜਾ ਇਲੀਗਲ ਮਾਈਨਿੰਗ ਰੋਕਣ ਤੇ ਪਰਚਾ ਕੁਐਸ਼ ਹੋਇਆ, ਉਹ ਕੁਐਸ਼ ਨਹੀਂ ਹੋਣਾ ਚਾਹੀਦਾ। ਤੇ ਸੁਪਰੀਮ ਕੋਰਟ ਨੇ ਕਮੈਂਟ ਕਰਕੇ ਡਿਸਮਿਸ ਕਰਤੀ ਪੰਜਾਬ ਸਰਕਾਰ ਦੀ ਪਲੀ। ਉਹ ਕਹਿੰਦੇ ਸਰਕਾਰ ਦਾ ਤਾਂ ਹੱਕ ਹੀ ਨਹੀਂ ਬਣਦਾ। ਮਤਲਬ ਕੋਈ ਪੰਜਾਬੀ ਚ ਸਮਝਾਵੇ ਤਾਂ ਸਹੀ ਕਿ ਇੱਕ ਬੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਅਗਰ ਇਲੀਗਲ ਮਾਈਨਿੰਗ ਮਾਫੀਆ ਦੇ ਖਿਲਾਫ ਕੰਮ ਕਰ ਰਿਹਾ ਹੈ ਤੇ ਪਰਚਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ। ਤੇ ਆ ਇੱਕ ਕਰਾਰੀ ਚਪੇੜ ਹੈ ਸਰਕਾਰ ਦੇ ਮੂੰਹ ਤੇ। ਸੁਪਰੀਮ ਕੋਰਟ ਨੇ ਕੱਚੀ ਪੇਸ਼ੀ 'ਚ ਹੀ ਪੰਜਾਬ ਸਰਕਾਰ ਦਾ ਕੇਸ ਡਿਸਮਿਸ ਕਰਤਾ। ਮੈਂ ਹੁਣ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਸ ਤਰੀਕੇ ਸਰਕਾਰ ਕੰਮ ਕਰੂਗੀ? ਕੀ ਹੁਣ ਮਾਣਯੋਗ ਸੁਪਰੀਮ ਕੋਰਟ ਆਫ ਇੰਡੀਆ ਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਆਰਡਰਾਂ ਨੂੰ ਵੀ ਸਰਕਾਰ ਆਪਣੇ ਮੁਫਾਦਾਂ ਮੁਤਾਬਕ ਉਹਨਾਂ ਦੀ ਪਰਿਭਾਸ਼ਾ ਕਰੂ? ਜੇ ਤਾਂ ਗਵਰਨਰ ਸਾਹਿਬ ਤੇ ਟਿੱਪਣੀ ਕਰ ਦੋ, ਫਿਰ ਤਾਂ ਸੁਪਰੀਮ ਕੋਰਟ ਨੇ ਡੈਮੋਕ੍ਰੇਸੀ ਬਚਾ ਲਈ ਜੀ, ਸੁਪਰੀਮ ਕੋਰਟ ਮਹਾਨ ਹੈ। ਤੇ ਜਦੋਂ ਉਹੀ ਸੁਪਰੀਮ ਕੋਰਟ ਕਹਿ ਦੇ ਕਿ ਅਰਵਿੰਦ ਕੇਜਰੀਵਾਲ ਨੇ ਤਿੰਨ ਸੌ ਅਠੱਤੀ ਕਰੋੜ ਦਾ ਐਕਸਾਈਜ਼ ਘੁਟਾਲਾ ਕੀਤਾ, ਫਿਰ ਈਡੀ ਸਾਹਮਣੇ ਪੇਸ਼ ਨਹੀਂ ਹੁੰਦੇ। ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਪੰਜਾਬ 'ਚ ਨਸ਼ਾ ਸਰਕਾਰ ਵਕਾਰੀ ਹੈ, ਡੀਜੀਪੀ ਤੋਂ ਅਪੋਲੋਜੀ ਮਾਫੀ ਮੰਗਾਈ, ਉੱਥੇ ਚੁੱਪ। ਤੇ ਇਹੋ ਜਿਹੇ ਜਿਹੜੇ ਆਰਡਰ ਨੇ, ਇਹਨਾਂ ਨੂੰ ਡਿਫੈਂਡ ਕਰਾਉਣ ਲਈ ਸੁਪਰੀਮ ਕੋਰਟ ਤੱਕ ਭੱਜੇ ਫਿਰਦੇ ਨੇ, ਲੱਖਾਂ ਰੁਪਈਆ ਖਰਚਦੇ ਨੇ ਤੇ ਫਿਰ ਝਾੜ ਖਾ ਕੇ ਮੁੜਦੇ ਨੇ। ਹੈ ਕੋਈ ਜਵਾਬਦੇਹੀ? ਅੱਜ ਮੂੰਹ ਦਿਖਾਉਣ ਜੋਗੇ ਰਹਿ ਗਏ ਤੁਸੀਂ ਪੰਜਾਬ ਦੀ ਜਨਤਾ ਨੂੰ? ਇਸ ਗੱਲ ਦਾ ਜਵਾਬ ਦਿਓ।
ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਬ੍ਰੇਕ ਤੋਂ ਬਾਅਦ ਸਾਰਿਆਂ ਦਾ ਇੱਕ ਵਾਰ ਫਿਰ ਸਵਾਗਤ ਹੈ। ਵਧਦੇ ਹਾਂ ਅਗਲੀ ਖਬਰ ਵੱਲ। ਬੀਐਸਪੀ ਸੁਪਰੀਮੋ ਮਾਇਆਵਤੀ ਨੇ ਆਪਣੇ ਜਨਮ ਦਿਨ ਮੌਕੇ ਅੱਜ ਵੱਡਾ ਐਲਾਨ ਕੀਤਾ ਹੈ। ਉਹਨਾਂ ਦੀ ਪਾਰਟੀ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਇਕੱਲੇ ਹੀ ਲੜੇਗੀ। ਉਹਨਾਂ ਦੀ ਪਾਰਟੀ ਵੱਲੋਂ ਕਿਸੇ ਹੋਰ ਪਾਰਟੀ ਨਾਲ ਗੱਠਜੋੜ ਨਹੀਂ ਕੀਤਾ ਜਾਵੇਗਾ। ਮਾਇਆਵਤੀ ਨੇ ਕਿਹਾ ਕਿ ਗੱਠਜੋੜ ਨੂੰ ਲੈ ਕੇ ਸਾਡਾ ਤਜਰਬਾ ਸਾਡੇ ਲਈ ਕਦੇ ਵੀ ਲਾਹੇਵੰਦ ਨਹੀਂ ਰਿਹਾ।
ਬਹੁਜਨ ਸਮਾਜ ਪਾਰਟੀ ਦੀ ਸੁਪਰੀਮੋ ਮਾਇਆਵਤੀ ਅੱਜ ਅਠਾਹਠ ਸਾਲਾਂ ਦੇ ਹੋ ਗਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਰਾਜਨੀਤੀ ਤੋਂ ਸੰਨਿਆਸ ਲੈਣ ਦੀ ਕੋਈ ਯੋਜਨਾ ਨਹੀਂ ਹੈ। ਮਾਇਆਵਤੀ ਦਾ ਕਹਿਣਾ ਹੈ ਕਿ ਸਾਨੂੰ ਗੱਠਜੋੜ ਨਾਲ ਨੁਕਸਾਨ ਜ਼ਿਆਦਾ ਹੁੰਦਾ ਹੈ, ਇਸ ਲਈ ਅਸੀਂ ਲੋਕ ਸਭਾ ਦੀਆਂ ਚੋਣਾਂ ਇਕੱਲੇ ਲੜਨ ਦਾ ਫੈਸਲਾ ਕੀਤਾ ਹੈ। ਉਹਨਾਂ ਅੱਗੇ ਕਿਹਾ ਕਿ ਅਸੀਂ ਇਕੱਲੇ ਚੋਣ ਲੜ ਕੇ ਵਧੀਆ ਨਤੀਜੇ ਲਿਆਵਾਂਗੇ। ਪੰਜਾਬ ਵਿੱਚ ਪਿਛਲੇ ਕੁਝ ਸਮੇਂ ਤੋਂ ਬੀਐਸਐਫ ਪ੍ਰਧਾਨ ਜਸਵੀਰ ਸਿੰਘ ਗੜੀ ਵੱਲੋਂ ਦਿੱਤੇ ਬਿਆਨ 'ਚ ਕਿਹਾ ਗਿਆ ਕਿ ਕਈ ਘਰਾਂ ਦਾ ਮਹਿਮਾਨ ਭੁੱਖਾ ਵੀ ਰਹਿ ਜਾਂਦਾ ਹੈ, ਨੂੰ ਲੈ ਕੇ ਕਾਫੀ ਚਰਚਾ ਛਿੜ ਗਈ ਸੀ। ਸਿਆਸੀ ਮਾਹਿਰਾਂ ਦਾ ਕਹਿਣਾ ਸੀ ਕਿ ਗੜੀ ਵੱਲੋਂ ਦਿੱਤੇ ਬਿਆਨ ਦਾ ਨਿਸ਼ਾਨਾ ਸਿੱਧਾ ਸ਼੍ਰੋਮਣੀ ਅਕਾਲੀ ਦਲ ਵੱਲ ਏ। ਉੱਥੇ ਹੀ ਦੂਜੇ ਪਾਸੇ ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸਿਆਸੀ ਗਲਿਆਰਿਆਂ 'ਚ ਚਰਚਾ ਹੈ ਕਿ ਅੰਦਰੋਂ ਖਾਤੀ ਅਕਾਲੀ ਦਲ ਬੀਜੇਪੀ ਨਾਲ ਗੱਠਜੋੜ ਕਰਨ ਦੀ ਤਿਆਰੀ 'ਚ ਹੈ। ਹਾਲਾਂਕਿ ਦੋਹਾਂ ਪਾਰਟੀਆਂ ਦੇ ਆਗੂਆਂ ਵੱਲੋਂ ਗੱਠਜੋੜ ਦੀ ਗੱਲ ਨੂੰ ਲੈ ਕੇ ਸਵੀਕਾਰ ਨਹੀਂ ਕੀਤਾ ਗਿਆ ਅਤੇ ਨਾ ਹੀ ਸਵੀਕਾਰਿਆ ਜਾ ਸਕਦਾ ਹੈ।
लोकसभा के आम चुनाव होने का भी समय बहुत कम ही रह गया है और यदि इस चुनाव में पार्टी के लोग मेरे दिशा निर्देशों के मुताबिक चलकर वह रात दिन कड़ी मेहनत करके अपनी पार्टी का बेहतर रिजल्ट ले आते हैं तो फिर यही इनका इस वर्ष मेरे जन्मदिन का खास तोहफा भी होगा। वैसे मुझे पूरी उम्मीद है कि पार्टी के सभी लोग अपने तन मन धन की पूरी ऊर्जा, शक्ति, एकजुटता तथा आपसी भाईचारे के साथ मिलकर लोकसभा का ये आम चुनाव पूरी दमदारी के साथ ही लड़ेंगे और केंद्र की सत्ता में अपनी प्रभावी भागीदारी भी सुनिश्चित करेंगे। इसके साथ ही इस चुनाव को लेकर यहाँ मैं ये बात भी फिर से स्पष्ट कर देना चाहती हूँ कि हमारी पार्टी देश में जल्दी ही घोषित होने वाले लोकसभा के ये आम चुनाव यहाँ गरीबों एवं उपेक्षित वर्गों में से विशेषकर दलितों, आदिवासियों, अति पिछड़े वर्गों, मुस्लिम व अन्य धार्मिक अल्पसंख्यक समाज के लोगों के बलबूते पर ही पूरी तैयारी व दमदारी के साथ अकेले ही लड़ेगी। और इन्हीं के बलबूते पर ही हमने सन दो हज़ार सात में यहाँ आबादी के हिसाब से देश के सबसे बड़े प्रदेश उत्तर प्रदेश में अकेले ही चुनाव लड़कर फिर अपनी पार्टी की पूर्ण बहुमत की सरकार भी बनाई थी।
इसलिए अपने इस अनुभव को भी खास ध्यान में रखकर हमारी पार्टी लोकसभा के ये आम चुनाव अकेले ही लड़ेगी तथा देश की जातिवादी, पूंजीवादी, संकीर्ण व सांप्रदायिक सोच रखने वाली सभी विरोधी पार्टियों से अपनी दूरी बना के रखेगी। अर्थात हमारी पार्टी यहाँ किसी भी गठबंधन व पार्टी के साथ मिलकर ये चुनाव नहीं लड़ेगी।
ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦਾ ਪੰਜਾਬ 'ਚ ਗੱਠਜੋੜ ਹੈ, ਪਰ ਹਾਲੇ ਤੱਕ ਦੋਹਾਂ ਪਾਰਟੀਆਂ ਵੱਲੋਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਬਾਰੇ ਸੀਟਾਂ ਨੂੰ ਲੈ ਕੇ ਕੋਈ ਪੁਖਤਾ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਜਿੱਥੇ ਅਕਾਲੀ ਦਲ ਦਾ ਭਾਜਪਾ ਨਾਲ ਗੱਠਜੋੜ ਕਰਨ ਦੀਆਂ ਅਫਵਾਹਾਂ ਉੱਡ ਰਹੀਆਂ ਨੇ, ਉੱਥੇ ਹੀ ਬੀ ਐਸ ਐਸ ਪੀ ਵੱਲੋਂ ਵੀ ਸਾਰੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਚੋਣ ਲੜਨ ਦੀ ਤਿਆਰੀ ਕੀਤੀ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ 'ਚ ਇਹਨਾਂ ਵੱਲੋਂ ਕੀ ਰਣਨੀਤੀ ਅਪਣਾਈ ਜਾਂਦੀ ਹੈ।
ਅਕਾਲੀ ਭਾਜਪਾ ਗੱਠਜੋੜ ਦੌਰਾਨ ਹੋਏ ਬਿਜਲੀ ਸਮਝੌਤਿਆਂ ਤੇ ਸਰਕਾਰ ਤਿੱਖੀ ਨਜ਼ਰ ਰੱਖ ਰਹੀ ਹੈ, ਕਿਉਂਕਿ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਸੀ। ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਤੇ ਵਿਜੀਲੈਂਸ ਨੇ ਬਿਜਲੀ ਖਰੀਦ ਸਮਝੌਤਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਪੰਜਾਬ ਵਿਜੀਲੈਂਸ ਬਿਊਰੋ ਨੇ ਹੁਣ ਸੂਬੇ ਵਿੱਚ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਹੋਏ ਬਿਜਲੀ ਸਮਝੌਤਿਆਂ ਤੇ ਨਜ਼ਰ ਰੱਖੀ ਹੋਈ ਏ। ਇਨ੍ਹਾਂ ਸਮਝੌਤਿਆਂ ਵਿੱਚ ਥਰਮਲ ਪਾਵਰ ਪ੍ਰੋਜੈਕਟ ਅਤੇ ਸੋਲਰ ਐਨਰਜੀ ਪਾਵਰ ਪ੍ਰੋਜੈਕਟ ਸ਼ਾਮਲ ਨੇ। ਪਾਵਰਕੌਮ ਨੇ ਇਨ੍ਹਾਂ ਸਮਝੌਤਿਆਂ ਨਾਲ ਸੰਬੰਧਿਤ ਰਿਕਾਰਡ ਵਿਜੀਲੈਂਸ ਬਿਊਰੋ ਨੂੰ ਸੌਂਪ ਦਿੱਤਾ ਏ। ਵਿਜੀਲੈਂਸ ਦੇ ਤਕਨੀਕੀ ਮਾਹਰਾਂ ਨੇ ਰਿਕਾਰਡ ਦੀ ਜਾਂਚ ਸ਼ੁਰੂ ਕਰ ਦਿੱਤੀ ਏ। ਇਸ ਦੇ ਨਾਲ ਹੀ ਸੰਬੰਧਿਤ ਲੋਕਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਚਰਨਜੀਤ ਸਿੰਘ ਚੰਨੀ ਦੀ ਅਗਵਾਈ ਵਾਲੀ ਕਾਂਗਰਸ ਸਰਕਾਰ ਨੇ ਨਵੰਬਰ ਦੋ ਹਜ਼ਾਰ ਇੱਕੀ ਵਿੱਚ ਜਾਂਚ ਕਮਿਸ਼ਨ ਦੀ ਰਿਪੋਰਟ ਸੌਂਪੀ ਸੀ, ਪਰ ਜਾਂਚ ਕਿਸੇ ਸਿੱਟੇ ਤੇ ਨਹੀਂ ਪਹੁੰਚੀ। ਕੈਪਟਨ ਅਮਰਿੰਦਰ ਸਿੰਘ ਦੇ ਮੁੱਖ ਮੰਤਰੀ ਦੇ ਕਾਰਜਕਾਲ ਦੌਰਾਨ ਵੀ ਉਹਨਾਂ ਨੇ ਸਿਰਫ ਸਤਾਰਾਂ ਬਿਜਲੀ ਖਰੀਦ ਸਮਝੌਤਾ ਜਾਇਜ਼ ਹੋਣ ਦੀ ਗੱਲ ਕਹੀ ਸੀ। ਆਮ ਆਦਮੀ ਪਾਰਟੀ ਨੇ ਅਕਾਲੀ ਦਲ ਸਰਕਾਰ ਦੇ ਕਾਰਜਕਾਲ ਦੌਰਾਨ ਸਾਰੇ ਪੀ ਜੀ ਦੀ ਜਾਂਚ ਕਰਨ ਦਾ ਵਾਅਦਾ ਕੀਤਾ ਸੀ, ਜਿਸ ਨਾਲ ਸਰਕਾਰੀ ਖਜ਼ਾਨੇ ਨੂੰ ਹੀ ਨੁਕਸਾਨ ਹੋਇਆ ਹੈ। ਆਮ ਆਦਮੀ ਪਾਰਟੀ ਬਿਜਲੀ ਸਪਲਾਈ ਨਾ ਹੋਣ ਤੇ ਵੱਧ ਭਾਅ ਦੇਣ ਤੇ ਇਤਰਾਜ਼ ਕਰਦੀ ਆ ਰਹੀ ਹੈ, ਜਦਕਿ ਸੂਬਾ ਸਰਕਾਰ ਗੋਬਿੰਦਵਾਲ ਸਾਹਿਬ ਪ੍ਰੋਜੈਕਟ ਨੂੰ ਪਹਿਲਾਂ ਹੀ ਆਪਣੇ ਹੱਥਾਂ ਵਿੱਚ ਲੈ ਚੁੱਕੀ ਹੈ। ਰਾਜਪੁਰਾ ਅਤੇ ਤਲਵੰਡੀ ਸਾਬੋ ਵਿਖੇ ਦੋ ਹੋਰ ਪ੍ਰਾਈਵੇਟ ਥਰਮਲ ਪ੍ਰੋਜੈਕਟਾਂ ਦੇ ਨਾਲ ਪੀ ਪੀ ਏ ਦੀ ਜਾਂਚ ਕੀਤੀ ਜਾਵੇਗੀ। ਪਚਾਨਵੇਂ ਕੰਪਨੀਆਂ ਦੇ ਨਾਲ ਬਿਜਲੀ ਦੀ ਖਰੀਦ ਲਈ ਸਭ ਤੋਂ ਵੱਧ ਦਰ ਸਤਾਰਾਂ ਪੁਆਇੰਟ ਇਕਾਨਵੇਂ ਰੁਪਏ ਪ੍ਰਤੀ ਯੂਨਿਟ ਰਹੀ। ਅੱਠ ਰੁਪਏ ਪ੍ਰਤੀ ਯੂਨਿਟ ਤੋਂ ਉੱਪਰ ਬਿਜਲੀ ਖਰੀਦਣ ਲਈ ਵੀਹ ਤੋਂ ਵੱਧ ਸਮਝੌਤੇ ਕੀਤੇ ਗਏ ਅਤੇ ਸੱਤ ਜਾਂ ਅੱਠ ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਬਿਜਲੀ ਖਰੀਦਣ ਲਈ ਪੈਂਤੀ ਸਮਝੌਤੇ ਕੀਤੇ ਗਏ। ਪਰ ਮੌਜੂਦਾ ਸਰਕਾਰ ਵੱਲੋਂ ਬਿਜਲੀ ਖਰੀਦਣ ਲਈ ਬਣਾਏ ਗਏ ਨੌ ਪੀ ਪੀ ਏ ਢਾਈ ਤੋਂ ਤਿੰਨ ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਨਾਲ ਕੀਤੇ ਗਏ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਗੋਬਿੰਦਵਾਲ ਥਰਮਲ ਪਲਾਂਟ ਖਰੀਦਿਆ ਸੀ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਐਲਾਨ ਕੀਤਾ ਸੀ ਕਿ ਪਿਛਲੇ ਸਮੇਂ ਵਿੱਚ ਹੋਏ ਬਿਜਲੀ ਸਮਝੌਤੇ ਦੀ ਜਾਂਚ ਕਰਵਾਈ ਜਾਵੇਗੀ। ਇਸ ਤੋਂ ਪਹਿਲਾਂ ਅਕਾਲੀ ਭਾਜਪਾ ਸਰਕਾਰ ਦੇ ਸਮੇਂ ਦੌਰਾਨ ਬਾਰਾਂ ਸੋਲਰ ਪ੍ਰੋਜੈਕਟਾਂ ਸੰਬੰਧੀ ਸਮਝੌਤੇ ਹੋਏ ਸਨ।
ਜਿਸ ਵਿੱਚ ਰੇਟ ਕਾਫੀ ਜ਼ਿਆਦਾ ਸਨ। ਪਾਵਰਕੌਮ ਨੇ ਦੋ ਹਜ਼ਾਰ ਗਿਆਰਾਂ ਬਾਰਾਂ ਅਤੇ ਦੋ ਹਜ਼ਾਰ ਇੱਕੀ ਤੇ ਬਾਈ ਵਿੱਚ ਬਾਇਓਮਾਸ ਪ੍ਰੋਜੈਕਟਾਂ ਤੋਂ ਚਾਰ ਹਜ਼ਾਰ ਚਾਰ ਸੌ ਸਤਾਸੀ ਕਰੋੜ ਰੁਪਏ ਦੀ ਸੌਰ ਊਰਜਾ ਅਤੇ ਉੱਨੀ ਸੌ ਅਠਾਈ ਕਰੋੜ ਰੁਪਏ ਦੀ ਊਰਜਾ ਖਰੀਦੀ ਸੀ। ਮੌਜੂਦਾ ਸਰਕਾਰ ਨੇ ਹੁਣ ਤੱਕ ਨੌ ਸਮਝੌਤਿਆਂ ਤੇ ਦਸਤਖਤ ਕੀਤੇ ਹਨ। ਇਨ੍ਹਾਂ 'ਚ ਬਿਜਲੀ ਦਾ ਰੇਟ ਢਾਈ ਰੁਪਏ ਤੋਂ ਤਿੰਨ ਰੁਪਏ ਹੈ। ਦੱਸ ਦਈਏ ਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਗੋਇੰਦਵਾਲ ਥਰਮਲ ਪਲਾਂਟ ਖਰੀਦਿਆ ਸੀ, ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਐਲਾਨ ਕੀਤਾ ਸੀ ਕਿ ਪਿਛਲੇ ਸਮੇਂ ਵਿੱਚ ਹੋਏ ਬਿਜਲੀ ਸਮਝੌਤਿਆਂ ਦੀ ਜਾਂਚ ਕਰਵਾਈ ਜਾਵੇਗੀ। ਇਸੇ ਦੌਰਾਨ ਉਹਨਾਂ ਨੇ ਸਿੱਧੇ ਤੌਰ ਤੇ ਕੁਝ ਨੇਤਾਵਾਂ ਦਾ ਨਾਂ ਲੈ ਕੇ ਉਹਨਾਂ ਤੇ ਤੰਜ ਕੱਸਿਆ ਸੀ।
ਮੁੱਖ ਮੰਤਰੀ ਭਗਵੰਤ ਮਾਨ ਦੇ ਨਿਰਦੇਸ਼ਾਂ ਤਹਿਤ ਅੱਜ ਪੂਰੇ ਪੰਜਾਬ 'ਚ ਤਹਿਸੀਲਾਂ ਤੇ ਸਬ ਤਹਿਸੀਲਾਂ 'ਚ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਇੰਤਕਾਲ ਤੇ ਪੈਂਡਿੰਗ ਪਏ ਮਾਮਲਿਆਂ ਨੂੰ ਨਿਪਟਾਉਣ ਲਈ ਵਿਸ਼ੇਸ਼ ਕੈਂਪ ਲਗਾਏ ਜਾ ਰਹੇ ਹਨ, ਜਿਸ ਦੇ ਮੱਦੇਨਜ਼ਰ ਅੱਜ ਦੂਜਾ ਵਿਸ਼ੇਸ਼ ਕੈਂਪ ਲਗਾਇਆ ਗਿਆ ਹੈ। ਮੁੱਖ ਮੰਤਰੀ ਨੇ ਸੋਸ਼ਲ ਮੀਡੀਆ ਤੇ ਇਸ ਦੀ ਜਾਣਕਾਰੀ ਦਿੱਤੀ ਹੈ।
ਜਿਨ੍ਹਾਂ ਲੋਕਾਂ ਦੇ ਇੰਤਕਾਲ ਦੇ ਮਾਮਲੇ ਪੈਂਡਿੰਗ ਪਏ ਨੇ, ਉਹ ਆਪਣੇ ਨੇੜੇ ਦੀ ਤਹਿਸੀਲ, ਸਬ ਤਹਿਸੀਲ ਵਿੱਚ ਜਾ ਕੇ ਇੰਤਕਾਲ ਸੰਬੰਧੀ ਆ ਰਹੀਆਂ ਸਮੱਸਿਆਵਾਂ ਦਾ ਹੱਲ ਕਰਵਾ ਸਕਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਖੱਜਲ ਖੁਆਰੀ ਘਟਾਉਣ ਲਈ ਪੂਰੀ ਤਰ੍ਹਾਂ ਵਚਨਬੱਧ ਏ। ਇਸੇ ਦੌਰਾਨ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਵੱਖ-ਵੱਖ ਕੈਂਪਾਂ ਦਾ ਦੌਰਾ ਕੀਤਾ ਗਿਆ ਤੇ ਉੱਥੇ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਦਾ ਹੱਲ ਕੱਢਿਆ ਗਿਆ।
ਇੱਕ ਮਿੰਟ ਜੀ ਸਰ।
ਔਰ ਸਾਢੇ ਇਕੱਤੀ ਹਜ਼ਾਰ ਤੋਂ ਜ਼ਿਆਦਾ ਜਿਹੜੇ ਤੁਸੀਂ ਇੰਤਕਾਲ ਉਸ ਦਿਨ ਦਰਜ ਹੋਏ ਪੰਜਾਬ 'ਚ, ਸਾਡੇ ਸਾਰੇ ਹੀ ਐਮਐਲਏ ਸਾਹਿਬਾਨ ਉਸ ਦਿਨ ਸੀਗੇ। ਅੱਜ ਵੀ ਦੁਬਾਰਾ ਸੀਐਮ ਸਾਹਿਬ ਨੇ ਫੇਰ ਲਗਾਇਆ ਔਰ ਤਾਂ ਕਿ ਛੱਡਣਾ ਤੇ ਸੀਐਮ ਸਾਹਿਬ ਦੀ ਸੀ ਹੁਸ਼ਿਆਰਪੁਰ ਤੋਂ ਉਹਨਾਂ ਨੇ ਪਹਿਲਾਂ ਵਿਜ਼ਿਟ ਕੀਤਾ ਬਿਨਾਂ ਦੱਸਿਆ, ਇਸੇ ਕਰਕੇ ਤਹਿਸੀਲ ਦਾ ਕਿ ਲੋਕਾਂ ਨੂੰ ਸੰਬੰਧਿਤ ਪਰੇਸ਼ਾਨੀਆਂ ਪੁੱਛੀਆਂ ਜਾਣ। ਇੰਤਕਾਲ ਹੈ ਜਾਂ ਕੋਈ ਜਿਹੜਾ ਕੋਈ ਮੈਟਰ ਕੋਰਟ 'ਚ ਨਹੀਂ ਹੈ ਜਾਂ ਕੋਈ ਉਹਦਾ ਝੰਜਟ ਨਹੀਂ ਹੈ, ਉਹ ਅੱਜ ਵੀ ਦਰਜ ਹੋ। ਠੀਕ ਹੈ ਜੀ।
ਹਾਂਜੀ ਮੰਤਰੀ ਜੀ, ਇੱਕ ਮੈਂ ਬੇਨਤੀ ਹੈ, ਇੱਕ ਪਲਾਟਾਂ ਦੀਆਂ ਐਨਓਸੀ ਨਹੀਂ ਮਿਲਦੀਆਂ ਜੀ।
ਹਾਂਜੀ, ਹਾਂ, ਉਹ ਪਹਿਲਾਂ ਵੀ ਗੱਲ ਹੋਈ ਹੈ, ਉਹਦੇ ਲਈ ਨੋ ਡਾਊਟ ਪਰੇਸ਼ਾਨੀ ਹੈਗੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਹਾਂਜੀ ਤੇ ਹਾਂਜੀ ਹਾਂਜੀ ਇੱਕ ਇਹ ਨਾਇਬ ਸਾਹਿਬ ਜਿਹੜੇ ਆ ਨਾ ਜੀ, ਲੋਕਾਂ ਦੇ ਪੈਸੇ ਵੀ ਲੈਂਦੇ ਆ, ਦਬਕੇ ਵੀ ਮਾਰਦੇ ਆ, ਸਾਡੇ ਕੋਲ ਸ਼ਿਕਾਇਤਾਂ ਕਰਦੇ ਆ।
ਹਾਂ,
ਅਸੀਂ ਵੀ ਆਮ ਪਾਰਟੀ ਦੇ ਮ- ਮੈਡਮ ਜੀ ਦੇ ਖਾਸ ਬੰਦੇ ਆ ਜੀ। ਤੁਸੀਂ ਮੇਰਾ ਕੰਮ ਵੀ ਕਰਵਾ ਕੇ ਦਿੱਤਾ, ਅਸੀਂ ਹੁਸ਼ਿਆਰਪੁਰ ਤੁਹਾਨੂੰ ਮਿਲੇ ਸੀਗੇ, ਗੁਰਦੁਆਰੇ ਕੋਲ ਤੋਂ, ਫਿਰ ਐਸਓ 'ਚ ਮਿਲੇ ਤੁਹਾਨੂੰ। ਮੈਡਮ ਜੀ ਨੇ ਮਾਰ ਕਰੀ ਸੀ ਸਾਡੀ ਦਰਖਾਸਤ।
ਦੇਖੋ, ਕੋਈ ਆਫੀਸਰ ਇਦਾਂ ਨਹੀਂ ਕਰ ਸਕਦਾ, ਪਹਿਲੀ ਗੱਲ ਤਾਂ ਇਹ ਹੈ।
ਹਾਂਜੀ, ਕਰਦਾ ਜੀ ਉਹ ਉਹ ਕਰਦਾ ਜੀ, ਉਹ ਕਰਦਾ ਜੀ।
ਹਾਂ,
ਇੱਕ ਇਹ ਜਿਹੜੇ ਜਿੰਨੇ ਅਰਜੀ ਨਵੀਂ ਟੈਪ ਵਾਲੇ ਆ ਜੀ, ਇਹ ਸੌ ਸੌ ਰੁਪਇਆ ਟੈਪ ਕਰਨ ਦਾ ਇੱਕ ਐਪਲੀਕੇਸ਼ਨ ਦਾ ਲੈਂਦੇ ਆ ਔਰ ਇਹਨਾਂ ਦੇ ਤਿੰਨ ਤਿੰਨ ਹਜ਼ਾਰ ਰੁਪਇਆ ਰਜਿਸਟਰੀ ਲਿਖਾਈ ਲੈਂਦੇ ਆ।
ਹੂੰ ਤੁਸੀਂ ਅਗਰ ਅਗਰ ਅਗਰ
ਰੇਟ ਲਿਸਟ ਲੱਗਣੀ ਚਾਹੀਦੀ ਜੀ ਬਾਹਰ ਉਹ।
ਰੇਟ ਲਿਸਟ, ਇੱਕ ਮਿੰਟ ਹੈ, ਇੱਕ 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 ਮਿੰਟ ਜੀ ਛੱਬੜ ਸਾਹਿਬ, ਪੂਰੀ ਰੇਟ ਲਿਸਟ ਉਹਦੇ ਮੁਤਾਬਿਕ ਚੱਲਣ ਸਾਰੇ।
ਹਾਂਜੀ, ਰੇਟ ਲਿਸਟ ਲੱਗਣੀ ਚਾਹੀਦੀ ਹੈ। ਹਾਂਜੀ, ਹਾਂ
ਇਹ ਇਹ ਜ਼ਿੰਮੇਵਾਰੀ ਜਿਹੜੀ ਹੈ, ਜਿਹੜਾ ਸੰਬੰਧਿਤ ਅਫਸਰ ਹੈ, ਤਹਿਸੀਲਦਾਰ ਉੱਥੇ ਬੈਠਾ, ਉਹਦੇ ਤੇ ਹੈ।
ਤੇ ਹਾਂ, ਉਹਨਾਂ ਦੀ ਹੋਣੀ ਚਾਹੀਦੀ ਹੈ।
ਠੀਕ ਹੈ, ਨਹੀਂ ਹੈ ਕੋਈ ਗੱਲ ਆ ਤਾਂ ਫਿਰ ਦਿੱਕਤ ਆਏਗੀ, ਤਾਂ ਉਹਨੂੰ ਦਿੱਕਤ ਆਏਗੀ। ਜਿਹੜਾ ਫਾਲਤੂ ਪੈਸੇ ਮੰਗਦਾ ਉਹਨੂੰ ਕਹੋ ਤੁਹਾਨੂੰ ਦਿੱਕਤ ਆਏਗੀ, ਕੱਲ੍ਹ ਨੂੰ ਕੋਈ ਲਿਖ ਕੇ ਦੇਗਾ, ਸਾਨੂੰ ਕੈਂਸਲ ਕਰਨਾ ਪਏਗਾ ਲਾਇਸੈਂਸ। ਇਹ ਤਾਂ ਆਰਾਮ ਨਾਲ ਰੋਟੀ ਉਹ ਆਪ ਦੇ ਜਵੇ, ਜਿਹਨੂੰ ਕੋਈ ਆਬਜੈਕਸ਼ਨ ਆ ਤੂੰ ਲੈ ਲੈ ਭਰਾਵਾ, ਜੇ ਨਹੀਂ ਹੈ ਤੂੰ ਕੱਲ੍ਹ ਹੀ ਮੰਗਦਾ, ਕੱਲ੍ਹ ਤੰਗ ਕਰਦਾ ਕਿਸੇ ਨੂੰ।
ਤਹਿਸੀਲਦਾਰ ਸਾਹਿਬ, ਡਿਸਪਲੇ ਕਰਾ ਕੁਝ ਫੋਟੋ ਸਟੇਟ ਦਾ ਵੀ ਇੱਦਾਂ ਹੀ ਹੈ, ਕੋਈ
ਹੂੰ ਹੂੰ
ਮੈਂ ਜੀ ਮੈਂ ਮੇਰੇ ਤੋਂ ਤਿੰਨ ਹਜ਼ਾਰ ਰੁਪਏ ਰਜਿਸਟਰੀ ਲਿਖਾਈ ਦਾ ਲਿਆ ਜੀ।
ਦੋ ਰੁਪਏ ਲੈ ਰਿਹਾ, ਕੋਈ ਤਿੰਨ ਰੁਪਏ ਲੈ ਰਿਹਾ, ਉਹ ਵੀ ਸਟੈਂਡਰਡ ਦਾ।
ਹੂੰ
ਮੈਂ ਕਿਸੇ ਬੰਦੇ ਨੂੰ ਪੁੱਛਿਆ ਵੀ ਕਿੰਨੇ ਕੁ ਲੈਂਦੇ ਹੁੰਦੇ, ਕਹਿੰਦਾ ਮੈਂ ਤਾਂ ਹਜ਼ਾਰ ਰੁਪਇਆ ਦਿੰਦਾ ਹੁੰਦਾ।
ਹੂੰ
ਮੈਂ ਮੁੜ ਕੇ ਆਇਆ, ਉਹਨੂੰ ਕਿਹਾ ਅਰਜੀ ਨੂੰ ਦੇ ਨਾਲ ਦੇ ਨੂੰ, ਮੈਂ ਕਿਹਾ ਇਹਨੇ ਮੇਰੇ ਤੋਂ ਤਿੰਨ ਹਜ਼ਾਰ ਰੁਪਇਆ ਲਿਆ, ਜੇ ਤਾਂ ਇਹਨੇ ਮੇਰਾ ਵਾਪਸ ਦੇਣਾ ਤਾਂ ਤਾਂ ਦੇ ਦੇਵੇ। ਉਹ ਆਪ ਉਸ ਟਾਈਮ ਸੀਟ ਤੇ ਹੈ ਨਹੀਂ ਸੀਗਾ ਜੀ। ਉਹਨੇ ਮੈਨੂੰ ਦੂਏ ਦਿਨ ਦੋ ਹਜ਼ਾਰ ਵਾਪਸ ਕੀਤਾ, ਫੇਰ ਰੱਖ ਲਿਆ ਸੌ ਹਜ਼ਾਰ ਰੁਪਇਆ।
ਤੁਸੀਂ ਲਿਖਾਓ ਜੀ ਬਾਹਰ, ਲਿਖ ਕੇ ਲਾਓ ਲੋਕਾਂ ਇੱਕ ਇੱਕ ਉਹਦੇ ਚ ਥੱਲੇ ਲਿਖੋ ਬਕਾਇਦਾ ਵੀ ਜਿਹੜਾ ਬੰਦਾ ਹੈਗਾ ਮੈਨੂੰ ਤੁਹਾਨੂੰ ਆ ਕੇ ਮਿਲੇ।
ਇੱਕ ਸਰ ਇੰਤਕਾਲ ਸਰ।
ਕੱਲ ਤੁਸੀਂ ਆਪਣਾ ਸਭ ਜ਼ਿੰਮੇਵਾਰੀ ਲਓ ਲੋਕਾਂ ਨੂੰ।
ਸਰ ਸਾਡੇ ਨਾ ਸਾਡੇ ਤਹਿਸੀਲਦਾਰ ਸਾਹਿਬ ਕੋਲ ਦੋ ਚਾਰਜ ਹੈ ਜੀ, ਇੱਕ ਨਵਾਂ ਸ਼ਹਿਰ ਦਾ ਤੇ ਇੱਕ ਬਲਾਚੌਰ ਦਾ।
ਹਾਂਜੀ,
ਵੈਸੇ ਤਾਂ ਇੱਥੇ ਕੋਈ ਦਿੱਕਤ
ਪੱਕਾ ਚਾਹੀਦਾ ਜੀ
ਹਾਂ ਨਹੀਂ ਵਧੀਆ ਤੁਹਾਨੂੰ ਦੇਖੋ ਮੈਨੂੰ ਤਾਂ ਹਾਂ
ਹੈ ਨਹੀਂ, ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ, ਗਰੀਬ ਗੁਰਬੇ ਦੀ ਗੱਲ ਸੁਣ ਰਹੇ। ਤੇ ਇੱਕ ਸਰ ਲੰਬੜਦਾਰਾਂ ਨੇ ਨਾ ਜਦੋਂ ਜਲੰਧਰ ਇਲੈਕਸ਼ਨ ਸੀਗਾ, ਉਦੋਂ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਤੁਹਾਡਾ ਪੰਜ ਹਜ਼ਾਰ ਰੁਪਏ ਮਾਣ ਭੱਤਾ ਕਰ ਦਿੱਤਾ ਜਾਵੇਗਾ।
ਜੀ
ਇੱਕ ਸਰ ਉਹ ਬੇਨਤੀ ਸੀਗੀ।
ਦੇਖੋ ਦੇਖੋ ਪਹਿਲਾਂ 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 ਮੇਰੀ ਹਾਂ ਬਿਲਕੁਲ ਅਸੀਂ ਇਹਨੂੰ ਜਲਦ
ਇੱਕ ਸਰ ਬੇਨਤੀ ਜਿਹੜੀ ਐਨ ਓ ਸੀ ਵਾਲੀ ਆ ਨਾ ਪ੍ਰੋਬਲਮ ਆ ਜੀ, ਇਹ ਬਹੁਤ ਜ਼ਿਆਦਾ ਸਾਡੇ ਬਲਾਚੌਰ 'ਚ ਇੱਕ ਵੀ ਰਜਿਸਟਰੀ ਨਹੀਂ ਹੋਈ ਵੀ ਸਰ ਸਾਹਿਬ ਨਾਲ ਬਹੁਤ।
ਦੇਖੋ, ਇੱਕ ਤੁਹਾਨੂੰ ਇਹ ਦੇਖੋ, ਸਰਕਾਰ ਨੂੰ ਇਹਨਾਂ ਘਾਟਾ, ਲੋਕਾਂ ਨੂੰ ਪਰੇਸ਼ਾਨੀ, ਸਰਕਾਰ ਨੂੰ
ਹਾਂਜੀ ਹਾਂ, ਬਹੁਤ ਘੱਟ ਹੈ ਜੀ,
ਜੀ ਜੀ ਸਰ,
ਘਾਟਾ,
ਘੱਟ ਹੈ ਜੀ।
ਜੀ ਸਰ, ਹਾਂਜੀ
ਸਰਕਾਰ ਦੇ ਰੈਵਨਿਊ ਦੇ ਵਿੱਚ ਘਾਟਾ।
ਪੈਸੇ ਪੈਸੇ ਮਿਲਣੇ ਹੀ ਹੈ ਜੀ ਸਰਕਾਰ ਨੂੰ ਜੀ।
ਪਹਿਲੀ ਗੱਲ ਤਾਂ ਦਿੱਕਤ ਪੈਸੇ, ਮੇਰੀ ਗੱਲ ਪੈਸੇ ਆਣੇ ਆ,
ਹਾਂ।
ਹਾਂਜੀ ਸਰ,
ਲੇਕਿਨ ਇਹਦੇ ਲਈ ਅਸੀਂ ਲਗਾਤਾਰ ਜਿਹੜੇ ਆ ਸੀਐਮ ਸਾਹਿਬ ਦੇਖਦੇ ਪਏ ਆ, ਕਿਉਂਕਿ ਹਾਈ ਕੋਰਟ ਦੀਆਂ ਹਦਾਇਤਾਂ ਦਾ ਪਾਲਣ ਕਰਦੇ, ਜਲਦੀ ਤਾਂ ਵੀ ਕੁਛ ਨਾ ਕੁਛ ਲੈ ਕੇ ਆਵਾਂਗੇ।
ਠੀਕ ਹੈ ਸਰ, ਠੀਕ ਹੈ ਸਰ,
ਕਿਉਂ ਜਦੋਂ ਕੋਈ ਇੰਨੇ ਚਿਰ ਤੋਂ ਕੋਈ ਕਾਨੂੰਨ ਉੱਤੇ ਬਣੇ ਫੋਲੋ ਨਹੀਂ ਕੀਤਾ ਕਿਸੇ ਨੇ, ਤੇ ਹਾਈ ਕੋਰਟ ਦੀ ਡਾਇਰੈਕਸ਼ਨ ਉਹਦਾ ਕਰਾਂਗੇ ਉਹਦਾ।
ਹਾਂਜੀ ਸਰ, ਠੀਕ ਹੈ।
ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਛੇ ਜਨਵਰੀ ਨੂੰ ਲਗਾਏ ਗਏ ਵਿਸ਼ੇਸ਼ ਕੈਂਪਾਂ 'ਚ ਇਕੱਤੀ ਹਜ਼ਾਰ ਤੋਂ ਵੱਧ ਜ਼ਮੀਨਾਂ ਦੇ ਇੰਤਕਾਲ ਕੀਤੇ ਗਏ ਸੀ।
ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੋਗਾ ਦੇ ਤਖਤਪੁਰਾ ਸਾਹਿਬ ਵਿਖੇ ਪਾਰਟੀ ਦੀ ਕਾਨਫਰੰਸ ਕੀਤੀ ਗਈ, ਜਿਸ ਨੂੰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੰਬੋਧਨ ਕੀਤਾ। ਸੁਖਬੀਰ ਬਾਦਲ ਨੇ ਕਿਹਾ ਕਿ ਅਕਾਲੀ ਦਲ ਆਜ਼ਾਦੀ ਤੋਂ ਪਹਿਲਾਂ ਦੀ ਪਾਰਟੀ ਹੈ, ਇਹ ਪਾਰਟੀ ਕੁਰਬਾਨੀਆਂ ਦੇਣ ਵਾਲੀ ਪਾਰਟੀ ਹੈ। ਉਹਨਾਂ ਕਾਂਗਰਸ, ਬੀਜੇਪੀ, ਕਾਮਰੇਡ ਤੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਇਹ ਪੰਜਾਬ ਦੇ ਭਲੇ ਨਹੀਂ ਸੋਚਦੀਆਂ।
ਮੋਗਾ ਵਿਖੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਸ਼ਾਲ ਕਾਨਫਰੰਸ ਕਰਵਾਈ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ। ਇਸ ਦੌਰਾਨ ਸੁਖਬੀਰ ਬਾਦਲ ਨੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਖੇਤਰੀ ਪਾਰਟੀਆਂ ਹੀ ਸੂਬੇ ਦਾ ਵਿਕਾਸ ਕਰਦੀਆਂ ਨੇ। ਇਸੇ ਦੌਰਾਨ ਉਹਨਾਂ ਨੇ ਗੁਜਰਾਤ ਨੂੰ ਮਾਡਲ ਦੱਸਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਾਰੀਫ ਕੀਤੀ ਤੇ ਲੋਕਾਂ ਨੂੰ ਕਿਹਾ ਕਿ ਖੇਤਰੀ ਪਾਰਟੀਆਂ ਨੂੰ ਵੋਟ ਦੇਣ ਨਾਲ ਹੀ ਪੰਜਾਬ ਦਾ ਵਿਕਾਸ ਹੋਵੇਗਾ।
ਤੁਸੀਂ ਦੇਖੋ, ਆਪਣੇ ਤੋਂ ਸਿਆਣੇ ਖਾਲਸਾ ਜੀ, ਆਪਣੇ ਤੋਂ ਸਿਆਣੇ ਪੂਰਾ ਦੇਸ਼ ਹੈ। ਮੈਂ ਤਾਂ ਸੋਚਦਾ ਸੀ ਆਪਣੇ ਖਾਲਸੇ ਬਹੁਤ ਸਿਆਣੇ ਹੈ, ਆਪਣੇ ਤੋਂ ਸਿਆਣੇ ਹੁਣ ਦੇਸ਼ ਹੈ। ਦੇਖੋ ਆ ਗੁਜਰਾਤ ਜਾ ਕੇ ਦੇਖੋ, ਕਿੰਨੇ ਸਾਲ ਹੋ ਗਏ ਮੋਦੀ ਨੂੰ ਵੋਟਾਂ ਪਾਉਂਦੇ, ਕਿਉਂਕਿ ਹੁਣ ਪਤਾ ਹੈ ਕਿ ਸਾਡਾ ਲੀਡਰ ਮੋਦੀ ਹੈ, ਮੋਦੀ ਨੇ ਸਾਡੇ ਵਾਸਤੇ ਸਾਰਾ ਕੁਝ ਕੀਤਾ ਹੈ। ਐ ਕੋਈ ਬਦਲਾਅ ਦੀ ਗੱਲ ਹੀ ਨਹੀਂ ਕਰਦੇ, ਕਹਿੰਦਾ ਲੋੜ ਹੀ ਨਹੀਂ ਸਾਨੂੰ, ਸਾਨੂੰ ਮੋਦੀ ਬਹੁਤ ਹੈ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਪੰਜਾਬ ਆਪਣਾ ਘਰ ਹੈ, ਇੱਥੇ ਆਪਾਂ ਜੰਮੇ ਪਲੇ ਆ। ਆਪਣੇ ਮੁਸ਼ਕਲ, ਆਪਣੇ ਹੱਕਾਂ ਲਈ, ਆਪਣੇ ਪੰਜਾਬ ਨੂੰ ਤਗੜਾ ਕਰਨ ਵਾਸਤੇ ਕੌਣ ਹੈ ਇੱਥੇ ਅਕਾਲੀ ਦਲ ਤੋਂ ਬਗੈਰ?
ਮੈਂ ਪੁੱਛਣਾ ਚਾਹੁੰਦਾ, ਇੱਥੇ ਕਾਂਗਰਸ ਪਾਰਟੀ ਹੈ, ਵੋਟਾਂ ਲੈਂਦੀ ਹੈ ਤੁਹਾਤੋਂ। ਹੁਣ ਝਾੜੂ ਵਾਲੇ ਆ ਗਏ, ਬੀਜੇਪੀ ਆ ਗਈ, ਪਹਿਲੇ ਕਾਮਰੇਡ ਸੀ। ਅੱਜ ਕੀ ਕਾਂਗਰਸ ਨੇ ਕਿਤੇ ਸਿੱਖ ਧਰਮ ਬਾਰੇ ਕੋਈ ਗੱਲ ਕੀਤੀ, ਲੜਾਈ ਕੀ ਉਹਨਾਂ ਹੱਕਾਂ ਦੀ ਕੀਤੀ? ਸਗੋਂ ਉਹਨਾਂ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ। ਤੇ ਤੁਸੀਂ ਦੇਖੋ ਕਿੰਨੇ ਆਪਣੇ ਭੈਣ ਭਰਾਵਾਂ ਦਾ ਕਤਲੇਆਮ ਕੀਤਾ। ਪਰ ਆਪਾਂ ਭੁੱਲ ਜਾਂਦੇ ਹਾਂ। ਆ ਝਾੜੂ ਵਾਲੇ ਨੇ ਤੁਹਾਡੀ ਕਿਤੇ ਆਵਾਜ਼ ਉਠਾਊ ਉਠਾਉਣਗੇ? ਖਾਲਸਾ ਜੀ, ਤੁਹਾਡੀ ਕੋਈ ਆਵਾਜ਼ ਉਠਾਉਣਗੇ? ਤੁਹਾਡੀ ਲੜਾਈ ਲੜਨਗੇ? ਗਰੀਬ ਕਿਸਾਨ ਦੀ ਲੜਾਈ ਲੜਨਗੇ? ਪਰ ਆਪਾਂ ਸੋਚਦੇ ਹੀ ਨਹੀਂ ਹੈ। ਬੀਜੇਪੀ ਲੜ ਸਕਦੀ ਹੈ ਕਿ ਜੇ ਕੋਈ ਲੜ ਸਕਦੀ ਹੈ ਜਾਂ ਲੜਦੀ ਰਹੀ ਹੈ, ਇਤਿਹਾਸ ਗਵਾਹ ਤੇ ਤੁਹਾਡੀ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ। ਪਰ ਕਰ ਕੀ ਦਿੱਤਾ ਆਪਾਂ? ਉਹ ਆਪਣੀ ਫੌਜ ਨੂੰ ਕਮਜ਼ੋਰ ਕਰ ਦਿੱਤਾ, ਆਪਣੀ ਫੌਜ ਨੂੰ ਕਮਜ਼ੋਰ ਕਰ ਦਿੱਤਾ। ਅੱਜ ਅਮਰੀਕਾ ਦੁਨੀਆ ਤੇ ਕੌਣ ਰਾਜ ਕਰ ਰਿਹਾ? ਅਮਰੀਕਾ, ਉਹਨਾਂ ਦੀ ਫੌਜ ਤਕੜੀ ਹੈ, ਕੱਲੀ ਫੌਜ ਤਕੜੀ ਹੈ, ਐਸ ਕਰਕੇ ਅਮਰੀਕਾ ਦੁਨੀਆ ਤੇ ਰਾਜ ਕਰ ਰਿਹਾ ਹੈ।
ਹੁਣ ਦੇਖਣਾ ਇਹ ਹੋਵੇਗਾ ਕਿ ਸੁਖਬੀਰ ਬਾਦਲ ਦੇ ਇਹਨਾਂ ਇਲਜ਼ਾਮਾਂ ਦਾ ਵਿਰੋਧੀ ਪਾਰਟੀਆਂ ਕੀ ਜਵਾਬ ਦਿੰਦੀਆਂ ਨੇ।
ਜਾਂਦਿਆਂ ਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਸੁਖਪਾਲ ਸਿੰਘ ਖਹਿਰਾ ਨੂੰ ਅਦਾਲਤ ਤੋਂ ਮਿਲੀ ਵੱਡੀ ਰਾਹਤ। ਕਪੂਰਥਲਾ ਦੀ ਅਦਾਲਤ 'ਚ ਕੇਸ ਦੀ ਹੋਈ ਸੁਣਵਾਈ। ਸੁਣਵਾਈ ਦੌਰਾਨ ਅਦਾਲਤ ਨੇ ਸੁਣਿਆ ਦੋਵਾਂ ਧਿਰਾਂ ਦੀਆਂ ਦਲੀਲਾਂ। ਅੰਤ 'ਚ ਅਦਾਲਤ ਨੇ ਖਹਿਰਾ ਨੂੰ ਦਿੱਤੀ ਜ਼ਮਾਨਤ। ਗੈਰ ਕਾਨੂੰਨੀ ਮਾਈਨਿੰਗ ਦੇ ਮਾਮਲੇ 'ਚ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਨੋਟਿਸ ਕੀਤਾ ਜਾਰੀ। ਨਵਜੋਤ ਸਿੰਘ ਸਿੱਧੂ ਨੇ ਐਨਜੀਟੀ 'ਚ ਦਾਇਰ ਕੀਤੀ ਸੀ ਪਟੀਸ਼ਨ, ਸਰਕਾਰ ਤੋਂ ਗਿਆਰਾਂ ਮਾਰਚ ਤੱਕ ਮੰਗਿਆ ਜਵਾਬ। ਪੰਜਾਬ ਦੇ ਤੇਰਾਂ ਹਜ਼ਾਰ ਤੋਂ ਵੱਧ ਗ੍ਰਾਮ ਪੰਚਾਇਤਾਂ ਨੂੰ ਭੰਗ ਕਰਨ ਦੀ ਤਿਆਰੀ 'ਚ ਸਰਕਾਰ। ਪੇਂਡੂ ਵਿਕਾਸ ਤੇ ਪੰਚਾਇਤੀ ਵਿਭਾਗ ਵੱਲੋਂ ਅਫਸਰਾਂ ਨੂੰ ਪੱਤਰ ਜਾਰੀ। ਆਉਣ ਵਾਲੇ ਦਿਨਾਂ 'ਚ ਨੋਟੀਫਿਕੇਸ਼ਨ ਹੋ ਸਕਦਾ ਹੈ ਜਾਰੀ। ਸੁਖਬੀਰ ਸਿੰਘ ਬਾਦਲ ਖਿਲਾਫ ਐਫ ਆਈ ਆਰ ਤੇ ਸੁਪਰੀਮ ਕੋਰਟ ਦਾ ਆਇਆ ਫੈਸਲਾ। ਸੁਪਰੀਮ ਕੋਰਟ ਨੇ ਹਾਈ ਕੋਰਟ ਦਾ ਫੈਸਲਾ ਰੱਖਿਆ ਬਰਕਰਾਰ। ਪੰਜਾਬ ਸਰਕਾਰ ਦੀ ਅਪੀਲ ਕਰ ਦਿੱਤੀ ਖਾਰਜ। ਅੱਜ ਦੇ ਪੰਜਾਬ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।